ਮੰਦਿਰ ਦੀ ਵੇਖੋ ਜੀ, ਜਿਹੜੀਆਂ ਇੱਥੇ ਖੰਡਿਤ ਹੋਈਆਂ ਮੂਰਤੀਆਂ ਸੀ, ਖੰਡਿਤ ਹੋਈਆਂ ਮੂਰਤੀਆਂ ਇੱਕ ਨੁੱਕਰ ਦੇ ਵਿੱਚ ਪਈਆਂ ਸੀ ਔਰ ਮੈਨੂੰ ਇੱਕ ਕੋਲ ਆਉਂਦਾ ਵਾ ਕਿ ਮੰਦਿਰ ਦੇ ਵਿੱਚ ਆਓ ਜੀ, ਮੂਰਤੀਆਂ ਦੇ ਨਾਲ ਨਾਲ ਗੁਰੂ ਪਾਤਸ਼ਾਹ ਦੇ ਜਿਹੜੇ ਸਰੂਪ ਆ ਉਹ ਵੀ ਨੁੱਕਰ ਦੇ ਵਿੱਚ ਕੂੜਿਆਂ ਵਾਲੇ ਢੇਰ ਦੇ ਉੱਤੇ ਖੜੇ ਸੀ।
ਜੋ ਇਹ ਮੁੱਦਾ ਵਾ, ਇਹ ਸਿਰਫ ਇੱਕ ਸ਼ਰਾਰਤ ਖੇਡੀ ਗਈ ਆ ਇੱਕ ਗਰੀਬ ਪਰਿਵਾਰ ਨੂੰ ਫਸਾਉਣ ਕਰਕੇ।
ਉਹ ਇੱਥੇ ਸੰਗਤ ਹੁੰਦੀ ਆ, ਜਾਂਦੀ ਆ, ਤੇ ਕੁਝ ਸ਼ਰਾਰਤੀ ਅਨਸਰਾਂ ਨੇ ਫੋਟੋਆਂ ਸੁੱਟ ਕੇ ਬਾਬਿਆਂ ਦੀਆਂ ਤੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਜਥੇਦਾਰ ਬਾਬਾ ਪਵਨਦੀਪ ਸਿੰਘ ਜੀ, ਪੰਥ ਅਕਾਲੀ ਨਿਰਵੈਰ ਖਾਲਸਾ ਉਡਣਾ ਦਲ, ਮੋਇਆਂ ਦੀ ਮੰਡੀ, ਸ੍ਰੀ ਫਤਿਹਗੜ੍ਹ ਸਾਹਿਬ। ਸੋ ਕੱਲ ਜੋ ਮੁੱਦਾ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋਆਂ ਨੂੰ ਲੈ ਕਰਕੇ ਭਖਿਆ ਸੀ, ਪ੍ਰਧਾਨ ਕਿਰਨਦੀਪ ਸਿੰਘ ਭੱਟੀ ਜੀ ਜੋ ਇਹ ਮੁੱਦੇ ਤੇ ਜੋ ਵੀਡੀਓ ਇਹਨਾਂ ਨੇ ਪਾਈ ਸੀ, ਉਹ ਆਪਾਂ ਵੀਡੀਓ ਨੂੰ ਵੇਖ ਕੇ ਇੱਥੇ ਆਪਣੇ ਜਥੇ ਸਮੇਤ, ਫੌਜਾਂ ਸਮੇਤ ਪਹੁੰਚੇ ਤੇ ਆ ਕਰਕੇ ਵੇਖਿਆ ਕਿ ਜੋ ਇਹ ਮੁੱਦਾ ਵਾ, ਇਹ ਸਿਰਫ ਇੱਕ ਸ਼ਰਾਰਤ ਖੇਡੀ ਗਈ ਆ ਕਿ ਇੱਕ ਗਰੀਬ ਪਰਿਵਾਰ ਨੂੰ ਫਸਾਉਣ ਕਰਕੇ। ਤੋ ਇਹ ਜੋ ਜੋ ਮੁੱਦਾ ਇਹ ਭਖਿਆ ਵਾ, ਇਹ ਸਾਰਾ ਗਲਤ ਵਾ। ਇਹ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਦੋ ਢਾਈ ਫੁੱਟ ਦੀ ਕੰਧ ਵਾ ਜਿਹੜੀ ਮੰਦਿਰ ਦੇ ਬਾਹਰ ਕੀਤੀ ਹੋਈ ਆ, ਉਹ ਕੰਧ ਤੋਂ ਦੀ ਕੋਈ ਵੀ ਆ ਕੇ ਕੁਝ ਵੀ ਸੁੱਟ ਕੇ ਜਾ ਸਕਦਾ ਵਾ। ਉਧਰ ਦਰਖਤ ਦਰੁਖਤ ਕਾਫੀ ਲੱਗੇ ਹੋਏ ਆ, ਉਧਰ ਇਹ ਨਹੀਂ ਜਾਂਦੇ, ਉਧਰ ਇਹ ਕਚਰਾ ਵਗੈਰਾ ਫੇਂਕਦੇ ਸੀ। ਤੋ ਇਹ ਕਰਕੇ ਇਹਨਾਂ ਨੂੰ ਨਹੀਂ ਪਤਾ ਲੱਗਾ ਕਿ ਕੌਣ ਸੁੱਟ ਕੇ ਗਿਆ। ਪਰ ਫਿਰ ਵੀ ਜਦੋਂ ਆ ਕੇ ਆਪਾਂ ਕਲੀਅਰ ਇਸ ਚੀਜ਼ ਨੂੰ ਕਲੀਅਰ ਕੀਤਾ, ਪਤਾ ਕੀਤਾ ਵੀ ਇਹ ਕਿੰਨ ਕੀ ਗੱਲਬਾਤ ਆ, ਤਾਂ ਭਾਰਤ ਭੂਸ਼ਣ ਜੀ ਜਿਹੜੇ ਆ, ਇਹ ਸਾਡੇ ਕੋਲ ਇਹਨਾਂ ਮਾਫੀ ਮੰਗੀ ਆ ਕਿ ਬਾਬਾ ਜੀ, ਮੈਂ ਇਹ ਨਹੀਂ ਕੀਤਾ, ਪਰ ਤਾਂ ਵੀ ਮੈਂ ਸਮੁੱਚੀ ਸਿੱਖ ਸੰਗਤ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ ਕੋ ਮੈਂ ਮਾਫੀ ਮੰਗਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਨਾਮ ਜੇ ਤੇ ਕਿਹੜੀ ਜਗ੍ਹਾ ਖਲੋਤੇ ਹੋ, ਕੀ ਕਰਨ?
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰ੍ਹਾਂ ਦਲ ਤੋਂ ਪੰਜਾਬ ਪ੍ਰਧਾਨ ਦਾਸ ਕਰਨ ਸਿੰਘ ਭੱਟੀ, ਬਟਾਲੇ ਰੋਡ ਤੇ ਹਨੂਮਾਨ ਮੰਦਿਰ ਦੇ ਵਿੱਚ ਖੜੇ ਆ ਜੀ।
ਕੀ ਘਟਨਾ ਹੋਈ ਸੀ ਜੀ ਇੱਥੇ ਤੇ ਕੀ ਰਾਤ ਆਏ ਹੋ?
ਹਨੂਮਾਨ ਮੰਦਿਰ ਦੀ ਵੇਖੋ ਜੀ, ਜਿਹੜੀਆਂ ਇੱਥੇ ਖੰਡਿਤ ਹੋਈਆਂ ਮੂਰਤੀਆਂ ਸੀ, ਖੰਡਿਤ ਹੋਈਆਂ ਮੂਰਤੀਆਂ ਇੱਕ ਨੁੱਕਰ ਦੇ ਵਿੱਚ ਪਈਆਂ ਸੀ ਔਰ ਮੈਨੂੰ ਇੱਕ ਕੋਲ ਆਉਂਦਾ ਵਾ ਕਿ ਮੰਦਿਰ ਦੇ ਵਿੱਚ ਆਓ ਜੀ, ਮੂਰਤੀਆਂ ਦੇ ਨਾਲ ਨਾਲ ਗੁਰੂ ਪਾਤਸ਼ਾਹ ਦੇ ਜਿਹੜੇ ਸਰੂਪ ਆ ਉਹ ਵੀ ਨੁੱਕਰ ਦੇ ਵਿੱਚ ਕੂੜਿਆਂ ਵਾਲੇ ਢੇਰ ਦੇ ਉੱਤੇ ਖੜੇ ਸੀ। ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇੱਕ ਸਰੂਪ ਸੀ ਤੇ ਇੱਕ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਸਰੂਪ ਸੀ ਜਿਹੜਾ ਇੱਥੇ ਵੇਖਣ ਨੂੰ ਮਿਲਿਆ ਵਾ ਔਰ ਸਾਡੇ ਮਨ ਨੂੰ ਬੜੀ ਠੇਸ ਪਹੁੰਚੀ ਵਾ।
ਤੇ ਤੁਸੀਂ ਉਹ ਸਰੂਪ ਹੁਣ ਲੈ ਗਏ ਹੋ?
ਅਸੀਂ ਉਹ ਸਰੂਪ ਘਰ ਲੈ ਕੇ ਜਾ ਕੇ ਜੀ ਬੜੇ ਆਦਰ ਦੇ ਨਾਲ ਸੰਸਕਾਰ ਕੀਤਾ ਜੀ ਸਰੂਪ ਦਾ।
ਹਾਂਜੀ, ਅੱਜ ਇੱਥੇ ਪੁੱਜੇ ਹੋ, ਕੀ ਅਹ, ਅੱਜ ਕੋਈ ਮਾਫੀ ਦਾ ਹੋਇਆ?
ਅੱਜ ਅਸੀਂ ਇੱਥੇ ਤਾਂ ਪਹੁੰਚੇ ਆ ਕਿ ਦੇਖੋ ਜੀ, ਬਾਅਦ ਵਿੱਚ ਸਾਡੇ ਮਨ ਨੇ ਵੀ ਇੱਕ ਵਿਚਾਰ ਕੀਤੀ ਆ ਕਿ ਆਹ ਮੰਦਰਾਂ ਦੇ ਵਿੱਚ ਸਰੂਪ, ਗੁਰੂ ਪਾਤਸ਼ਾਹ ਦੇ ਸਰੂਪ ਦਾ ਕੋਈ ਕੰਮ ਨਹੀਂ ਆ। ਔਰ ਵੇਖੋ ਜੀ, ਅਸੀਂ ਮੋਹਤਬਰੇ ਆ, ਸਾਨੂੰ ਫਿਰ ਇਹਨਾਂ ਵੱਲੋਂ ਕੋਲ ਆਉਂਦੀ ਆ ਮੰਦਿਰ ਦੇ ਜਿਨ੍ਹਾਂ ਉੱਤੇ ਐਲੀਗੇਸ਼ਨ ਲੱਗਣ ਡੇ ਆ ਕਿ ਅਗਰ ਪ੍ਰਧਾਨ ਜੀ ਤੁਸੀਂ ਦੂਜੇ ਧਿਰ ਦੀ ਸੁਣੀ ਆ ਤੇ ਸਾਡੀ ਵੀ ਸੁਣੋ ਜੀ। ਔਰ ਇਹਨਾਂ ਦਾ ਇਹ ਕਹਿਣਾ ਵਾ ਵੀ ਕੰਧਾਂ ਛੋਟੀਆਂ ਨੇ, ਬਿਲਕੁਲ ਕੰਧਾਂ ਜਿਹੜੀਆਂ ਵਾ ਜੀ ਮੇਰੇ ਖਿਆਲ ਨਾਲ ਤਿੰਨ ਤਿੰਨ ਫੁੱਟ ਦੀਆਂ ਕੰਧਾਂ ਵਾ। ਉਹਨਾਂ ਨੇ ਕਿਹਾ ਵੀ ਕੋਈ ਸ਼ਰਾਰਤੀ ਬੰਦਾ ਵੀ ਸਾਨੂੰ ਬਦਨਾਮ ਕਰਨ ਲਈ ਬਾਹਰੋਂ ਸੁੱਟ ਸਕਦਾ ਵਾ।
ਔਰ ਸਾਨੂੰ ਜਿਹੜੇ ਸਾਡੇ ਮੁਖੀ ਨੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਮਹਾਂਪੁਰਸ਼ਾਂ ਦਾ ਸਾਨੂੰ ਹੁਕਮ ਲੱਗਾ ਵਾ ਵੀ ਅਗਰ ਕਿਸੇ ਨੇ ਗਲਤੀ ਕੀਤੀ ਆ ਤੇ ਕਿਉਂਕਿ ਕਲੀਅਰ ਤਾਂ ਹੈਗਾ ਨਹੀਂ ਵੀ ਇਹੋ ਹੀ ਚੋਰ ਵਾ, ਕਿਉਂਕਿ ਕਲੀਅਰ ਹਾਲੇ ਪ੍ਰਸ਼ਾਸਨ ਨੇ ਕਰਨਾ ਵਾ। ਪਰ ਇਹ ਭਾਰਤ ਭੂਸ਼ਣ ਜੀ ਸਾਨੂੰ ਕਹਿੰਦੇ ਆ ਵੀ ਅਗਰ ਬਾਬਾ ਜੀ ਤੁਸੀਂ ਸਾਡੇ ਉੱਤੇ ਗੁੱਸਾ ਵਾ ਤੁਹਾਨੂੰ, ਤੇ ਮੈਂ ਸਿੱਖ ਧਰਮ ਦਾ ਵੀ ਸਤਿਕਾਰ ਕਰਦਾ ਵਾ, ਤੇ ਕਹਿੰਦਾ ਕਿ ਮੈਂ ਮਾਫੀ ਮੰਗਦਾ ਔਰ ਮਹਾਂਪੁਰਸ਼ਾਂ ਦਾ ਹੁਕਮ ਆ ਵੀ ਜਿਹੜਾ ਮਾਫੀ ਮੰਗਣ ਡਿਆ ਵਾ ਉਹਨੂੰ ਬਖਸ਼ੋ।
ਠੀਕ ਹੈ। ਕੀ ਨਾਮ ਹੈ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਭਾਰਤ ਭੂਸ਼ਣ ਆ, ਬਟਾਲਾ ਰੋਡ ਬਿਜਲੀ ਘਰ ਦਾ ਰਹਿਣ ਵਾਲਾ, ਜੋ ਸਨ ਸਿਟੀ ਦੇ ਉੱਤੇ ਛੋਟਾ ਸ਼ਿਵਾਲਾ ਬਣਿਆ ਪਿਆ, ਜੋ ਤੀਹ ਚਾਲੀ ਸਾਲ ਪੰਜਾਹ ਸਾਲ ਤੋਂ ਪੁਰਾਣਾ ਆ, ਜੋ ਇੱਥੇ ਸੰਗਤ ਹੁੰਦੀ ਆ ਜਾਂਦੀ ਆ, ਤੇ ਕੁਝ ਸ਼ਰਾਰਤੀ ਅਨਸਰਾਂ ਨੇ ਫੋਟੋਆਂ ਸੁੱਟ ਕੇ ਬਾਬਿਆਂ ਦੀਆਂ ਤੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਮੈਂ ਅਗਰ ਸਾਡੇ ਇੱਥੇ ਮੰਦਿਰ ਤੇ ਇਹਨਾਂ ਨੇ ਸੁੱਟੀ ਆ, ਮੰਦਿਰ ਮੇਰਾ ਨਹੀਂ, ਮੰਦਿਰ ਸਾਰੀ ਸੰਗਤ ਦਾ ਆ, ਬਾਬਿਆਂ ਦਾ ਹੀ ਮੰਦਿਰ ਆ, ਸਾਰੀ ਬਰਾਦਰੀ ਦਾ ਮੰਦਿਰ ਆ, ਪਰ ਜਿਨ੍ਹਾਂ ਨੇ ਸ਼ਰਾਰਤ ਕੀਤੀ ਆ ਉਹਨਾਂ ਤੇ ਕਾਰਵਾਈ ਪਾਈ ਜਾਵੇ। ਤੇ ਅਗਰ ਮੇਰੇ ਕੋ ਮੈਨੂੰ ਪੰਜਾਹ ਸਾਲ ਹੋ ਗਏ, ਚਾਲੀ ਪੰਜਾਹ ਸਾਲ।
ਤੁਸੀਂ ਕਿੰਨਾ ਚਿਰ ਤੋਂ ਇੱਥੇ ਸੇਵਾ ਕਰ ਰਹੇ ਹੋ? ਅੱਛਾ ਜੀ।
ਹਾਂ, ਉਹ ਪਹਿਲੋਂ ਕੋਈ ਨਹੀਂ ਇਹੋ ਜਿਹੀ ਕਦੀ ਗੱਲਬਾਤ ਹੋਈ।
ਪਹਿਲਾਂ ਇਹੋ ਜਿਹੀ ਕੋਈ ਗੱਲਬਾਤ?
ਤਾਂ ਆ ਕੁਝ ਪਾਰਟੀਆਂ ਨਾਲ ਸਾਡਾ ਝਗੜਾ ਚੱਲਣ ਡਿਆ ਤੇ ਉਹਦੇ ਉਹਨਾਂ ਨੇ ਸ਼ਰਾਰਤਬਾਜ਼ੀ ਨਾਲ ਸਾਨੂੰ ਬਦਨਾਮ।
ਹੁਣ ਨਿਹੰਗ ਜਥੇਬੰਦੀਆਂ ਆਈਆਂ, ਤੁਹਾਡੇ ਕੋਲ ਮਾਫੀ ਤੁਸੀਂ ਮੰਗੀ ਉਹਨਾਂ ਤੋਂ?
ਹਾਂਜੀ ਹਾਂਜੀ, ਆ ਸਾਰੀਆਂ ਜਥੇਬੰਦੀਆਂ ਆਈਆਂ। ਚਲੋ ਆਪਾਂ ਤਾਂ ਕੀਤਾ ਨਹੀਂ, ਫਿਰ ਵੀ ਆਪਾਂ ਮਾਫੀ ਮੰਗਦੇ ਆ।
ਠੀਕ ਹੈ।
ਹਾਂਜੀ ਸਰ, ਜਿਹੜਾ ਮੰਦਿਰ ਦਾ ਜਿਹੜਾ ਵਿਵਾਦ ਚੱਲ ਰਿਹਾ, ਕੀ ਇਹ ਮਾਮਲਾ ਸੀ?
ਇਹ ਸਾਡੇ ਕੋਲ ਇੱਕ ਕੰਪਲੇਂਟ ਮੌਸੂਲ ਹੋਈ ਸੀਗੀ ਕਿ ਸਰਬ ਧਰਮ ਏਕਤਾ ਮੰਦਿਰ ਧਰਮਸ਼ਾਲਾ ਸੁਸਾਇਟੀ ਨੇ ਜਿਹੜਾ ਸਨ ਸਿਟੀ ਮੋੜ ਤੇ ਮੰਦਿਰ ਆ, ਉੱਥੇ ਜਿਹੜੀਆਂ ਕੁਛ ਜਿਹੜੀਆਂ ਦੇਵੀ ਦੇਵਤੇ ਦੀਆਂ ਮੂਰਤੀਆਂ ਨੇ, ਉਹਨਾਂ ਨਾਲ ਜਿਹੜਾ ਬੇਅਦਬੀ ਦਾ ਮੈਟਰ ਸਾਹਮਣੇ ਆਇਆ ਸੀਗਾ, ਜੋ ਅਸੀਂ ਜਿਹੜਾ ਕੰਪਲੇਂਟ ਲੈ ਲਈ ਆ ਤੇ ਇਹਨੂੰ ਵੈਰੀਫਾਈ ਕਰਕੇ, ਇਨਕੁਆਇਰੀ ਕਰਕੇ ਜੋ ਐਸ ਪਰ ਲਾਅ ਕਾਰਵਾਈ ਬਣਦੀ ਉਹ ਕਰਾਂਗੇ।
ਤੇ ਸਰ, ਜਥੇਬੰਦੀਆਂ ਪਹੁੰਚੀਆਂ ਤੇ ਅਹ, ਹੋਏ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ, ਉਹਨਾਂ ਦੇ ਵੱਲੋਂ ਜਿਹੜਾ ਮੰਦਿਰ ਦੇ ਜਿਹੜੇ ਪ੍ਰਬੰਧਕ ਆ, ਉਹਨਾਂ ਵੱਲੋਂ ਜਿਹੜੀ ਉਹਨਾਂ ਕੋਲ ਮਾਫੀ ਮੰਗੀ ਗਈ ਹੈ ਇਸ ਤੇ?
ਨਹੀਂ, ਇਸ ਬਾਰੇ ਮੇਰੇ ਧਿਆਨ 'ਚ ਨਹੀਂ ਆਇਆ।
ਠੀਕ।